ਮਹਲਾ ਪੰਜਵਾਂ। ਜੋ ਪਾਥਰ ਕੋ ਕਹਤੇ ਦੇਵ, ਤਾਂ ਕੀ ਬਿਰਥਾ ਹੋਵੈ ਸੇਵ। ਜੋ ਮਨੁੱਖ ਪੱਥਰ ਦੀ ਮੂਰਤੀ ਨੂੰ ਰੱਬ ਆਖਦੇ ਹਨ, ਉਹਨਾਂ ਦੀ ਕੀਤੀ ਸੇਵਾ ਵਿਅਰਥ ਜਾਂਦੀ ਹੈ। ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਘਾਲ ਅਜਾਈਂ ਜਾਏ। ਜੋ ਪੱਥਰ ਦੇ ਪੈਰੀਂ ਪੈਂਦੇ ਹਨ, ਉਹਨਾਂ ਦੀ ਘਾਲਣਾ ਵਿਅਰਥ ਜਾਂਦੀ ਹੈ, ਉਹਨਾਂ ਦੀ ਮਿਹਨਤ ਨੂੰ ਫਲ ਨਹੀਂ ਲੱਗਦਾ। ਠਾਕੁਰ ਹਮਰਾ ਸਦ ਬੋਲੰਤਾ, ਸਰਬ ਜੀਆਂ ਕੋ ਪ੍ਰਭ ਦਾਨ ਦੇਤਾ। ਸਾਡਾ ਠਾਕੁਰ ਮਾਲਕ ਸਦਾ ਬੋਲਦਾ ਹੈ, ਉਹ ਬੁੱਤ ਨਹੀਂ ਹੈ ਪੱਥਰਾਂ ਵਾਂਗ। ਅੱਜ ਵੀ ਬੋਲਦਾ ਹੈ, ਸਦੀਵੀ ਬੋਲਦਾ ਹੈ। ਉਹ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਅੰਤਰ ਦੇਉ ਨ ਜਾਣੈ ਅੰਧ, ਅੰਦਰ ਬੈਠੇ ਰੱਬ ਨੂੰ ਅੰਨ੍ਹਾ ਪਛਾਣਦਾ ਨਹੀਂ, ਮੂਰਤੀਆਂ 'ਚ ਲੱਭਦਾ। ਭਰਮ ਕਾ ਮੋਹਿਆ ਪਾਵੈ ਫੰਦ, ਭੁਲੇਖੇ 'ਚ ਪਿਆ ਹੋਇਆ ਇਹ ਜਾਲ ਆਪਣੇ ਤੇ ਆਪਣੇ ਸੇਵਕਾਂ ਤੇ ਪਾ ਰਿਹਾ। ਨਾ ਪਾਥਰ ਬੋਲੇ ਨਾ ਕਿਛ ਦੇ, ਇਹ ਪੱਥਰ ਨਾ ਬੋਲਦਾ ਨਾ ਕੁਝ ਦੇ ਸਕਦਾ। ਫੋਕਟ ਕਰਮ ਨਿਹਫਲ ਹੈ ਸੇਵ, ਇਸ ਨੂੰ ਇਸ਼ਨਾਨ ਕਰਾਉਣ ਤੇ ਭੋਗ ਆਦਿਕ ਲਵਾਉਣ ਦੇ ਸਾਰੇ ਕੰਮ ਵਿਅਰਥ ਹਨ। ਇਸ ਦੀ ਸੇਵਾ ਵਿੱਚੋਂ ਕੋਈ ਫਲ ਨਹੀਂ ਮਿਲਦਾ। ਜੇ ਮਿਰਤਕ ਕੋ ਚੰਦਨ ਚੜ੍ਹਾਵੈ, ਜੇ ਕੋਈ ਮਨੁੱਖ ਮੁਰਦੇ ਨੂੰ ਚੰਦਨ ਰਗੜ ਕੇ ਲਾ ਦੇਵੇ, ਉਸ ਤੇ ਕਹੋ ਕਵਨ ਫਲ ਪਾਵੇ, ਉਸ ਮੁਰਦੇ ਨੂੰ ਕੋਈ ਇਸ ਸੇਵਾ ਦਾ ਫਲ ਨਹੀਂ ਮਿਲ ਸਕਦਾ। ਜੇ ਮਿਰਤਕ ਕੋ ਬਿਸਟਾ ਮਾਹਿ ਰਲਾਈ, ਜੇ ਕੋਈ ਮੁਰਦੇ ਨੂੰ ਗੰਦ ਵਿੱਚ ਰੋਲ ਦੇਵੇ, ਤਾਂ ਮਿਰਤਕ ਕਾ ਕਿਆ ਘਟ ਜਾਈ, ਤਾਂ ਵੀ ਉਸ ਮੁਰਦੇ ਦਾ ਕੋਈ ਵਿਗਾੜ ਨਹੀਂ ਹੋ ਸਕਦਾ। ਕਹਤ ਕਬੀਰ ਹਉ ਕਹੂੰ ਪੁਕਾਰ, ਕਬੀਰ ਆਖਦਾ ਹੈ, ਮੈਂ ਪੁਕਾਰ ਪੁਕਾਰ ਕੇ ਆਖਦਾ ਹਾਂ, ਸਮਝ ਦੇਖ ਸਾਕਤ ਗਾਵਾਰ। ਹੇ ਰੱਬ ਨਾਲੋਂ ਟੁੱਟੇ ਹੋਏ ਮੂਰਖ, ਸਮਝ ਕੇ ਵੇਖ। ਦੂਜੇ ਭਾਏ ਬਹੁਤ ਕਰ ਗਾਲੇ, ਰੱਬ ਨੂੰ ਛੱਡ ਕੇ ਹੋਰ ਹੋਰ ਵਿੱਚ ਪਿਆਰ ਪਾ ਕੇ ਬਥੇਰੇ ਜੀਵ ਤਬਾਹ ਹੋ ਗਏ। ਰਾਮ ਭਗਤ ਹੈ ਸਦਾ ਸੁਖਾਲੇ, ਸਦਾ ਸੁਖੀ ਜੀਵਨ ਵਾਲੇ ਸਿਰਫ ਉਹੀ ਹਨ ਜੋ ਪ੍ਰਭੂ ਦੇ ਭਗਤ ਹਨ, ਜੋ ਰੱਬ ਦੀ ਭਗਤੀ ਕਰਦੇ ਹਨ। ਜਲ ਮੈਂ ਮੀਨ ਮਾਇਆ ਕੇ ਬੇਧੇ, ਪਾਣੀ ਵਿੱਚ ਰਹਿਣ ਵਾਲੀਆਂ ਮੱਛੀਆਂ ਮਾਇਆ ਵਿੱਚ ਵਿੱਝੀਆਂ ਪਈਆਂ ਹਨ। ਦੀਪਕ ਪਤੰਗ ਮਾਇਆ ਕੇ ਛੇਦੇ, ਦੀਵਿਆਂ ਉੱਤੇ ਸੜਨ ਵਾਲੇ ਭੰਪੜ ਮਾਇਆ ਵਿੱਚ ਪਰੋਤੇ ਹੋਏ ਹਨ। ਕਾਮ ਮਾਇਆ ਕੁੰਚਰ ਕੋ ਵਿਆਪੈ, ਕਾਮ ਵਾਸ਼ਨਾ ਰੂਪ ਮਾਇਆ ਹਾਥੀ ਉੱਤੇ ਦਬਾਅ ਪਾਉਂਦੀ ਹੈ।
ਭੁਯੰਗਮ ਭ੍ਰਿੰਗ ਮਾਇਆ ਮੈਂ ਥਾਪੇ। ਸੱਪ ਤੇ ਭੌਰੇ ਵੀ ਮਾਇਆ ਵਿੱਚ ਦੁਖੀ ਹੋ ਰਹੇ ਹਨ। ਮਾਇਆ ਐਸੀ ਮੋਹਨੀ ਭਾਈ, ਮਾਇਆ ਇਤਨੀ ਬਲ ਵਾਲੀ, ਮੋਹਣ ਵਾਲੀ ਹੈ। ਜੇਤੇ ਜੀ ਤੇਤੇ ਡਹਕਾਈ। ਰਹਾਉ, ਕਿ ਜਿਤਨੇ ਜੀਵ ਜਗਤ ਵਿੱਚ ਹਨ, ਸਭ ਨੂੰ ਡੁਲਾ ਦਿੰਦੀ ਹੈ। ਪੰਖੀ ਮ੍ਰਿਗ ਮਾਇਆ ਮੈਂ ਰਾਤੇ, ਪੰਛੀ, ਜੰਗਲ ਦੇ ਪਸ਼ੂ ਸਭ ਮਾਇਆ ਵਿੱਚ ਰੰਗੇ ਪਏ ਹਨ। ਸਾਕਰ ਮਾਖੀ ਅਧਿਕ ਸੰਤਾਪੇ, ਸ਼ਾਕਰ ਮਾਖੀ ਅਧਿਕ ਸੰਤਾਪੇ। ਸ਼ੱਕਰ ਰੂਪ ਮਾਇਆ ਮੱਖੀ ਨੂੰ ਬੜਾ ਦੁਖੀ ਕਰ ਰਹੀ ਹੈ। ਤੁਰੇ ਉਸ਼ਟ ਮਾਇਆ ਮੈਂ ਭੇਲਾ, ਘੋੜੇ ਊਠ ਸਭ ਮਾਇਆ ਵਿੱਚ ਫਸੇ ਪਏ ਹਨ। ਸਿੱਧ 84 ਮਾਇਆ ਮੈਂ ਖੇਲਾ, 84 ਸਿੱਧ ਵੀ ਮਾਇਆ ਵਿੱਚ ਖੇਡ ਰਹੇ ਹਨ। ਛੇ ਜਤੀ ਮਾਇਆ ਕੇ ਬੰਦਾ, ਜਤੀ ਵੀ ਮਾਇਆ ਦੇ ਹੀ ਗੁਲਾਮ ਹਨ। ਨਵੈ ਨਾਥ ਸੂਰਜ ਅਰ ਚੰਦਾ, ਨੌ ਨਾਥ ਸੂਰਜ ਦੇਵਤੇ ਤੇ ਚੰਦਰਮਾ। ਤਪੇ ਤਪੀਸ਼ਰ ਮਾਇਆ ਮੈਂ ਸੂਤਾ, ਵੱਡੇ ਵੱਡੇ ਤਪੀ ਤੇ ਰਿਸ਼ੀ ਸਭ ਮਾਇਆ ਵਿੱਚ ਸੁੱਤੇ ਪਏ ਹਨ। ਮਾਇਆ ਮੈਂ ਕਾਲ ਅਰ ਪੰਚ ਦੂਤਾ, ਮੌਤ ਦਾ ਸਹਿਮ ਤੇ ਪੰਜੇ ਵਿਕਾਰ ਵੀ ਮਾਇਆ ਵਿੱਚ ਹੀ ਜੀਵਾਂ ਨੂੰ ਵਿਆਪਦੇ ਹਨ। ਸਵਾਨ ਸਿਆਲ ਮਾਇਆ ਮੈਂ ਰਾਤਾ, ਕੁੱਤੇ, ਗਿੱਦੜ, ਬਾਂਦਰ, ਚਿੱਤਰੇ, ਸ਼ੇਰ ਸਭ ਮਾਇਆ ਵਿੱਚ ਰੰਗੇ ਪਏ ਹਨ। ਬੰਤਰ ਚੀਤੇ ਅਰ ਸਿੰਘਾਤਾ, ਬਾਂਦਰ, ਚਿੱਤਰੇ, ਸ਼ੇਰ ਸਭ ਮਾਇਆ ਵਿੱਚ ਉਲਝੇ ਪਏ ਹਨ। ਮੰਜਾਰ ਗਾਡਰ ਅਰ ਲੂੰਬਰਾ, ਬਿੱਲੇ, ਭੇਡਾਂ, ਲੂੰਬੜ, ਬਿਰਖ ਮੂਲ ਮਾਇਆ ਮੈਂ ਪਰਾ, ਰੁੱਖ, ਕੰਦ ਮੂਲ ਸਭ ਮਾਇਆ ਦੇ ਅਧੀਨ ਹਨ। ਮਾਇਆ ਅੰਤਰ ਭੀਨੇ ਦੇਵ, ਦੇਵਤੇ ਹੀ ਮਾਇਆ ਦੇ ਮੋਹ ਵਿੱਚ ਭਿੱਜੇ ਹੋਏ ਹਨ। ਸਾਗਰ ਇੰਦਰਾ ਅਰ ਧਰਤੇਵ, ਸਮੁੰਦਰ, ਸਵਰਗ, ਧਰਤੀ, ਇਹਨਾਂ ਸਭਨਾਂ ਦੇ ਜੀਵ ਮਾਇਆ ਵਿੱਚ ਹੀ ਹਨ। ਕਹਿ ਕਬੀਰ ਜਿਸ ਉਦਰ ਤਿਸ ਮਾਇਆ। ਕਬੀਰ ਆਖਦਾ ਹੈ ਕਿ ਮੁੱਕਦੀ ਗੱਲ ਇਹ ਹੈ ਕਿ ਜਿਸ ਨੂੰ ਢਿੱਡ ਲੱਗਾ ਹੋਇਆ ਹੈ, ਉਸ ਨੂੰ, ਭਾਵ ਹਰੇਕ ਜੀਵ ਨੂੰ ਮਾਇਆ ਵਿਆਪ ਰਹੀ ਹੈ। ਤਬ ਛੂਟੇ ਜਬ ਸਾਧੂ ਪਾਇਆ, ਜਦੋਂ ਗੁਰੂ ਮਿਲੇ ਤਦੋਂ ਹੀ ਜੀਵ ਮਾਇਆ ਦੇ ਪ੍ਰਭਾਵ ਤੋਂ ਬਚਦਾ ਹੈ।
ਜਬ ਲਗ ਮੇਰੀ ਮੇਰੀ ਕਰੈ, ਜਦ ਤੱਕ ਮਨੁੱਖ ਮਮਤਾ ਦੇ ਗੇੜ ਵਿੱਚ ਰਹਿੰਦਾ ਹੈ, ਤਬ ਲਗ ਕਾਜ ਏਕ ਨਹੀਂ ਸਰੈ, ਤਦ ਤੱਕ ਇਸ ਦਾ ਆਤਮਿਕ ਜੀਵਨ ਦਾ ਇੱਕ ਕੰਮ ਵੀ ਨਹੀਂ ਸਵਰਦਾ। ਜਬ ਮੇਰੀ ਮੇਰੀ ਮਿਟ ਜਾਏ, ਜਦੋਂ ਇਸ ਦੀ ਮਮਤਾ ਮਿਟ ਜਾਂਦੀ ਹੈ, ਤਬ ਪ੍ਰਭ ਕਾਜ ਸਵਾਰੈ ਆਏ। ਤਦੋਂ ਪ੍ਰਭੂ ਜੀ ਇਸ ਦੇ ਹਿਰਦੇ ਵਿੱਚ ਵਸ ਕੇ ਜੀਵਨ ਮਨੋਰਥ ਪੂਰਾ ਕਰ ਦਿੰਦੇ ਹਨ। ਐਸਾ ਗਿਆਨ ਵਿਚਾਰ ਮਨਾ, ਹੇ ਮਨ, ਕੋਈ ਅਜਿਹੀ ਉੱਚੀ ਸਮਝ ਦੀ ਗੱਲ ਸੋਚ ਜਿਸ ਨਾਲ ਤੂੰ ਸਿਮਰਨ ਨਾਲ ਪਰਤ ਸਕੇ, ਸਿਮਰਤ ਵਾਲੇ ਬੰਨੇ ਤੁਰ ਸਕੇ, ਰੱਬੀ ਯਾਦ ਵਿੱਚ ਜੁੜ ਸਕੇ। ਹਰ ਕੀ ਨਾ ਸਿਮਰੋ ਦੁੱਖ ਭੰਜਨਾ। ਰਹਾਉ। ਹੇ ਮੇਰੇ ਮਨ, ਸਭ ਦੁੱਖਾਂ ਦੇ ਨਾਸ਼ ਕਰਨ ਵਾਲੇ ਪ੍ਰਭੂ ਨੂੰ ਕਿਉਂ ਨਹੀਂ ਸਿਮਰਦਾ? ਜਬ ਲਗ ਸਿੰਘ ਰਹੈ ਬਨ ਮਾਹੇ, ਜਦ ਤਾਈਂ ਇਸ ਹਿਰਦੇ ਰੂਪ ਜੰਗਲ ਵਿੱਚ ਅਹੰਕਾਰ ਸ਼ੇਰ ਰਹਿੰਦਾ ਹੈ, ਤਬ ਲਗ ਬਨ ਫੂਲੇ ਹੀ ਨਾਹੀ, ਤਦ ਤਾਈਂ ਇਹ ਹਿਰਦਾ ਫੁਲਵਾੜੀ ਫੁੱਲਦੀ ਨਹੀਂ, ਹਿਰਦੇ ਵਿੱਚ ਕੋਮਲ ਗੁਣ ਉਘੜਦੇ ਨਹੀਂ। ਜਬ ਹੀ ਸਿਆਰ ਸਿੰਘ ਕੋ ਖਾਏ, ਪਰ ਜਦੋਂ ਨਿਮਰਤਾ ਰੂਪ ਗਿੱਦੜ ਅਹੰਕਾਰ ਸ਼ੇਰ ਨੂੰ ਖਾ ਜਾਂਦਾ ਹੈ, ਫੂਲ ਰਹੀ ਸਗਲੀ ਬਨਰਾਏ, ਤਾਂ ਹਿਰਦੇ ਦੀ ਸਾਰੀ ਬਨਸਪਤੀ ਨੂੰ ਫੁੱਲ ਲੱਗ ਪੈਂਦੇ ਹਨ। ਜੀਤੋ ਬੂਢੈ ਹਾਰੋ ਤਿਰੈ, ਜੋ ਮਨੁੱਖ ਕਿਸੇ ਮਾਣ ਵਿੱਚ ਆ ਕੇ ਇਹ ਸਮਝਦਾ ਹੈ ਕਿ ਮੈਂ ਬਾਜੀ ਜਿੱਤ ਲਈ ਹੈ, ਉਹ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦਾ ਹੈ। ਗੁਰ ਪ੍ਰਸਾਦੀ ਪਾਰ ਉਤਰੈ, ਗੁਰੂ ਦੀ ਕਿਰਪਾ ਨਾਲ ਉਹ ਇਸ ਝਮੇਲੇ ਤੋਂ ਪਾਰ ਲੰਘ ਜਾਂਦਾ ਹੈ। ਦਾਸ ਕਬੀਰ ਕਹੈ ਸਮਝਾਏ, ਸੇਵਕ ਕਬੀਰ ਸਮਝਾ ਕੇ ਆਖਦਾ ਹੈ, ਕੇਵਲ ਰਾਮ ਰਹੋ ਲਿਵ ਲਾਏ, ਕਿ ਸਿਰਫ ਪਰਮਾਤਮਾ ਦੇ ਚਰਨਾਂ ਵਿੱਚ ਮਨ ਜੋੜੀ ਰੱਖੋ। 70 ਸੈ ਸਲਾਰ ਹੈ ਜਾ ਕੇ, ਜਿਸ ਖੁਦਾ ਦੇ 7000 ਫਰਿਸ਼ਤੇ ਤੂੰ ਦੱਸਦਾ ਹੈ, 1.25 ਲੱਖ ਪੈਗੰਬਰ ਤਾ ਕੇ, ਉਸ ਦੇ 1.25 ਲੱਖ ਪੈਗੰਬਰ ਤੂੰ ਆਖਦਾ ਹੈ। ਸ਼ੇਖ ਜੋ ਕਹੀਐ ਕੋਟ 88, 88 ਕਰੋੜ ਉਸ ਦੇ ਦਰ ਤੇ ਰਹਿਣ ਵਾਲੇ ਬਜ਼ੁਰਗ ਆਲਮ ਸ਼ੇਖ ਕਹੇ ਜਾ ਰਹੇ ਹਨ। 56 ਕੋਟ ਜਾ ਕੇ ਖੇਲ ਖਾਸੀ, ਤੇ 56 ਕਰੋੜ ਜਿਸ ਦੇ ਮੁਸਾਹਿਬ ਤੂੰ ਦੱਸਦਾ ਹੈ, ਉਸ ਦੇ ਬਰਾਬਰ ਤੱਕ 56 ਕਰੋੜ, 56 ਕਰੋੜ ਜਿਹਦੇ ਤੂੰ ਮੁਸਾਹਿਬ ਦੱਸਦਾ ਹੈ। ਮੋ ਗਰੀਬ ਕੀ ਕੋ ਗੁਜਰਾਵੈ, ਮੇਰੀ ਗਰੀਬ ਦੀ ਅਰਜ਼ ਕੌਣ ਅਪੜਾਏਗਾ ਉਹਦੇ ਤੱਕ?
ਮਜਲਸ ਦੂਰ ਮਹਲ ਕੋ ਪਾਵੈ। ਫਿਰ ਤੂੰ ਕਹਿੰਦਾ ਹੈ ਕਿ ਉਸ ਦਾ ਦਰਬਾਰ ਦੂਰ ਸੱਤਵੇਂ ਅਸਮਾਨ ਤੇ ਹੈ। ਮੈਂ ਤਾਂ ਗਰੀਬ ਜੁਲਾਹ, ਉਸ ਦਾ ਘਰ ਮੇਰਾ ਕੌਣ ਲੱਭੇਗਾ? ਮੈਨੂੰ ਕੌਣ ਲੱਭ ਕੇ ਦੇਗਾ? ਮੈਨੂੰ ਕਿੱਥੋਂ ਲੱਭਣਾ ਉਹਦਾ ਘਰ?
33 ਕਰੋੜੀ ਹੈ ਖੇਲ ਖਾਨਾ।
ਬੈਕੁੰਠ ਦੀਆਂ ਗੱਲਾਂ ਦੱਸਣ ਵਾਲੇ ਵੀ ਆਖਦੇ ਹਨ ਕਿ 33 ਕਰੋੜ ਦੇਵਤੇ ਉਸ ਦੇ ਸੇਵਕ ਹਨ, ਉਹਨਾਂ ਵੀ ਮੇਰੀ ਕਿੱਥੇ ਸੁਣਨੀ ਹੈ? 84 ਲੱਖ ਫਿਰੈ ਦੀਵਾਨਾ, 84 ਲੱਖ ਜੂਨੀਆਂ ਦੇ ਜੀਵ ਉਸ ਤੋਂ ਖੁੰਝੇ ਹੋਏ, ਝੱਲੇ ਹੋਏ ਫਿਰਦੇ ਹਨ। ਬਾਬਾ ਆਦਮ ਕੋ ਕਿਛ ਨਦਰ ਦਿਖਾਈ। ਤੁਸੀਂ ਦੱਸਦੇ ਹੋ ਕਿ ਖੁਦਾ ਨੇ ਬਾਬਾ ਆਦਮ ਨੂੰ ਬਹਿਸ਼ਤ ਵਿੱਚ ਰੱਖਿਆ ਸੀ, ਪਰ ਤੁਹਾਡੇ ਹੀ ਆਖਣ ਅਨੁਸਾਰ ਜਦੋਂ ਬਾਬਾ ਆਦਮ ਨੂੰ ਰੱਬ ਨੇ ਉਸ ਦੀ ਹੁਕਮ ਅਦੂਲੀ ਤੇ ਰਤਾ ਕੁ ਅੱਖ ਵਿਖਾਈ, ਉਨ ਭੀ ਭਿਸ਼ਤ ਘਨੇਰੀ ਪਾਈ, ਤਾਂ ਉਸ ਆਦਮ ਨੇ ਵੀ ਉਹ ਬਹਿਸ਼ਤ ਥੋੜ੍ਹਾ ਚਿਰ ਹੀ ਮਾਣਿਆ, ਉੱਥੋਂ ਛੇਤੀ ਕੱਢਿਆ ਗਿਆ ਤੇ ਜਾ ਕੇ ਬਾਬਾ ਆਦਮ ਵਰਗੇ ਕੱਢੇ ਗਏ। ਤਾਂ ਦੱਸ, ਮੈਨੂੰ ਗਰੀਬ ਨੂੰ ਉੱਥੇ ਕੋਈ ਕਿਤਨਾ ਚਿਰ ਰਹਿਣ ਦੇਵੇਗਾ? ਦਿਲ ਖਲ ਹਲ ਜਾ ਕੈ ਜਰਦ ਰੂਬਾਨੀ। ਜਿਸ ਦੇ ਵੀ ਦਿਲ ਵਿੱਚ ਵਿਕਾਰਾਂ ਦੀ ਗੜਬੜ ਹੈ, ਉਸ ਦੇ ਮੂੰਹ ਦੀ ਰੰਗਤ ਪੀਲੀ ਪੈ ਜਾਂਦੀ ਹੈ, ਭਾਵ ਉਹ ਹੀ ਪ੍ਰਭੂ ਦਰ ਤੋਂ ਧੱਕਿਆ ਜਾਂਦਾ ਹੈ। ਛੋਡ ਕਤੇਬ ਕਰੈ ਸ਼ੈਤਾਨੀ। ਅਜਿਹਾ ਮਨੁੱਖ ਆਪਣੇ ਧਰਮ ਪੁਸਤਕਾਂ ਦੇ ਦੱਸੇ ਰਾਹ ਨੂੰ ਛੱਡ ਕੇ ਮੰਦੇ ਪਾਸੇ ਤੁਰਦਾ ਹੈ। ਦੁਨੀਆ ਦੋਸ਼ ਰੋਸ ਹੈ ਲੋਈ। ਉਹ ਅਣਜਾਣ ਪੁਣੇ ਵਿੱਚ ਦੁਨੀਆ ਨੂੰ ਦੋਸ਼ ਦਿੰਦਾ ਹੈ, ਜਗਤ ਤੇ ਗੁੱਸਾ ਕਰਦਾ ਹੈ।
ਆਪਣਾ ਕੀਆ ਪਾਵੈ ਸੋਈ।
ਹਾਲਾਂਕਿ ਉਹ ਮਨੁੱਖ ਆਪਣਾ ਕੀਤਾ ਆਪ ਹੀ ਪਾਉਂਦਾ ਹੈ। ਤੁਮ ਦਾਤੇ ਹਮ ਸਦਾ ਭਿਖਾਰੀ। ਤੁਸੀਂ ਦਾਤੇ ਹੋ ਤੇ ਅਸੀਂ ਹਮੇਸ਼ਾ ਤੁਹਾਡੇ ਦਰ ਦੇ ਭਿਖਾਰੀ ਹਾਂ। ਦਿਓ ਜਵਾਬ ਹੋਏ ਬਜਗਾਰੀ। ਤੇਰੀ ਕਿਸੇ ਵੀ ਦਾਤ ਅੱਗੇ ਜੇ ਮੈਂ ਨਾ ਨੁੱਕਰ ਕਰਾਂ ਤਾਂ ਇਹ ਮੇਰੀ ਗੁਨਾਹਗਾਰੀ ਹੋਵੇਗੀ। ਦਾਸ ਕਬੀਰ ਤੇਰੀ ਪਨਾਹ ਸਮਾਨਾ। ਮੈਂ ਤੇਰਾ ਦਾਸ ਕਬੀਰ ਤੇਰੀ ਸ਼ਰਨ ਆਇਆ। ਭਿਸ਼ਤ ਨਜੀਕ ਰਾਖ ਰਹਿਮਾਨਾ। ਹੇ ਰਹਿਮ ਕਰਨ ਵਾਲੇ, ਮੈਨੂੰ ਆਪਣੇ ਚਰਨਾਂ ਦੇ ਨੇੜੇ ਰੱਖ, ਇਹੀ ਮੇਰੇ ਵਾਸਤੇ ਸਭ ਤੋਂ ਵੱਡਾ ਬਹਿਸ਼ਤ ਹੈ, ਸਵਰਗ ਹੈ। ਸਭ ਕੋਈ ਚਲਨ ਕਹਤ ਹੈ ਊਹਾਂ। ਹਰ ਕੋਈ ਆਖ ਰਿਹਾ ਹੈ ਕਿ ਮੈਂ ਬੈਕੁੰਠ ਵਿੱਚ ਜਾਣਾ ਹੈ, ਅੱਪੜਨਾ ਹੈ। ਨਾ ਜਾਣੋ ਬੈਕੁੰਠ ਹੈ ਕਹਾਂ। ਰਹਾਉ। ਪਰ ਮੈਨੂੰ ਤਾਂ ਸਮਝ ਨਹੀਂ ਆਈ, ਇਹਨਾਂ ਦਾ ਉਹ ਬੈਕੁੰਠ ਕਿੱਥੇ ਹੈ? ਆਪ ਆਪ ਕਾ ਮਰਮ ਨ ਜਾਣਾ। ਇਹਨਾਂ ਲੋਕਾਂ ਨੇ ਆਪਣੇ ਆਪ ਦਾ ਤਾਂ ਭੇਦ ਨਹੀਂ ਪਾਇਆ। ਬਾਤਨ ਹੀ ਬੈਕੁੰਠ ਬਖਾਨਾ। ਨਿਰੀਆਂ ਗੱਲਾਂ ਨਾਲ ਹੀ ਬੈਕੁੰਠ ਆਖ ਰਹੇ ਹਨ।
ਜਬ ਲਗ ਮਨ ਬੈਕੁੰਠ ਕੀ ਆਸ, ਹੇ ਮਨ, ਜਦ ਤੱਕ ਤੇਰੀਆਂ ਬੈਕੁੰਠ ਅੱਪੜਨ ਦੀਆਂ ਆਸਾਂ ਹਨ, ਤਬ ਲਗ ਨਾਹੀ ਚਰਨ ਨਿਵਾਸ, ਤਦ ਤੱਕ ਪ੍ਰਭੂ ਦੇ ਚਰਨਾਂ ਵਿੱਚ ਨਿਵਾਸ ਨਹੀਂ ਹੋ ਸਕਦਾ। ਖਾਈ ਕੋਟ ਨਾ ਪਰਲ ਪਗਾਰਾ। ਮੈਨੂੰ ਤਾਂ ਪਤਾ ਨਹੀਂ ਇਹਨਾਂ ਲੋਕਾਂ ਦੇ ਬੈਕੁੰਠ ਦੇ ਕਿਲ੍ਹੇ ਦੁਆਲੇ ਕਿਹੋ ਜਿਹੀ ਖਾਈ ਹੈ, ਕਿਹੋ ਜਿਹਾ ਸ਼ਹਿਰ ਹੈ, ਕਿਹੋ ਜਿਹੀ ਉਸ ਦੀ ਫਸੀਲ ਹੈ। ਨਾ ਜਾਣੋ ਬੈਕੁੰਠ ਦੁਆਰਾ, ਮੈਂ ਨਹੀਂ ਜਾਣਦਾ ਕਿ ਇਹਨਾਂ ਲੋਕਾਂ ਦੇ ਬੈਕੁੰਠ ਕਿਹੋ ਜਿਹੇ ਹਨ। ਅਗਾਂਹ ਕਿਤੇ ਬੈਕੁੰਠ ਨਹੀਂ ਹੈ। ਇਸ ਗੱਲ ਦੀ ਸਮਝ ਨਹੀਂ ਲੱਗਦੀ ਵੀ ਉਹ ਕਿੱਦਾਂ ਦਾ ਬੈਕੁੰਠ ਹੈ ਤੇ ਕਿੱਥੇ ਕਿਹੋ ਜਿਹਾ ਬੂਹਾ ਉਹਦਾ। ਕਹਿ ਕਬੀਰ ਅਬ ਕਹੀਏ ਕਾਹਿ, ਕਬੀਰ ਆਖਦਾ ਇਹ ਲੋਕ ਸਮਝਦੇ ਨਹੀਂ, ਅਗਾਂਹ ਕਿਤੇ ਬੈਕੁੰਠ ਨਹੀਂ ਹੈ, ਕਿਸ ਨੂੰ ਹੁਣ ਆਖੀਏ? ਸਾਧ ਸੰਗਤ ਬੈਕੁੰਠ ਆਹੇ, ਕਿ ਸਾਧ ਸੰਗਤ ਹੀ ਬੈਕੁੰਠ ਹੈ ਤੇ ਉਹ ਬੈਕੁੰਠ ਇੱਥੇ ਹੀ ਹੈ। ਕਿਉ ਲੀਜੈ ਗੜਬੰਕਾ ਭਾਈ, ਹੇ ਭਾਈ, ਇਹ ਸਰੀਰ ਰੂਪ ਪੱਕਾ ਕਿਲ੍ਹਾ ਕਾਬੂ ਕਰਨਾ ਬਹੁਤ ਔਖਾ ਹੈ। ਦੁਵਰ ਕੋਟ ਅਰ ਤੇਵਰ ਖਾਈ। ਰਹਾਉ। ਇਸ ਦੇ ਦੁਆਲੇ ਦ્વੈਤ ਦੀ ਦੋਹਰੀ ਫਸੀਲ ਤੇ ਤਿੰਨ ਗੁਣਾਂ ਦੀ ਤੇਹਰੀ ਖਾਈ ਹੈ। ਰਹਾਉ।
ਪਾਂਚ 25 ਮੋਹ ਮਦ ਮਤਸਰ ਆਢੀ ਪਰਬਲ ਮਾਇਆ।
ਬਲ ਵਾਲੀ ਮਾਇਆ ਦਾ ਆਸਰਾ ਲੈ ਕੇ ਪੰਜ ਕਾਮਾਦਿਕ, 25 ਤੱਤ, ਮੋਹ, ਹੰਕਾਰ, ਈਰਖਾ ਦੀ ਫੌਜ ਲੜਨ ਨੂੰ ਤਿਆਰ ਹੈ। ਜਨ ਗਰੀਬ ਕੋ ਜੋਰ ਨ ਪਹੁੰਚੈ, ਕਹਾਂ ਕਰੋ ਰਘੁਰਾਇਆ। ਹੇ ਪ੍ਰਭੂ, ਮੇਰੀ ਗਰੀਬ ਦੀ ਕੋਈ ਪੇਸ਼ ਨਹੀਂ ਜਾਂਦੀ, ਦੱਸ ਮੈਂ ਕੀ ਕਰਾਂ? ਕਾਮ ਕਿਵਾਰੀ ਦੁੱਖ ਸੁਖ ਦਰਵਾਨੀ, ਪਾਪ ਪੁੰਨ ਦਰਵਾਜਾ। ਕਾਮ ਇਸ ਕਿਲ੍ਹੇ ਦੇ ਬੂਹੇ ਦਾ ਮਾਲਕ ਹੈ, ਦੁੱਖ ਤੇ ਸੁੱਖ ਪਹਿਰੇਦਾਰ, ਪਾਪ ਤੇ ਪੁੰਨ ਕਿਲ੍ਹੇ ਦੇ ਦਰਵਾਜ਼ੇ ਹਨ। ਕ੍ਰੋਧ ਪ੍ਰਧਾਨ ਮਹਾ ਬੜ ਦੁੰਦਰ, ਤਹ ਮਨ ਮਵਾਸੀ ਰਾਜਾ। ਬੜਾ ਲੜਾਕਾ ਕ੍ਰੋਧ ਕਿਲ੍ਹੇ ਦਾ ਚੌਧਰੀ ਹੈ, ਅਜਿਹੇ ਕਿਲ੍ਹੇ ਵਿੱਚ ਮਨ ਰਾਜਾ ਆਕੀ ਹੋ ਕੇ ਬੈਠਾ ਹੈ। ਸਵਾਦ ਸਨਾਹ ਟੋਪ ਮਮਤਾ ਕੋ, ਕੁਬੁੱਧ ਕਮਾਨ ਚੜ੍ਹਾਈ। ਜੀਭ ਦੇ ਚਸਕੇ ਮਨ ਰਾਜੇ ਨੇ ਸੰਜੋ ਪਹਿਨੀ ਹੋਈ ਹੈ, ਮਮਤਾ ਦਾ ਟੋਪ ਪਾਇਆ ਹੋਇਆ ਹੈ, ਭੈੜੀ ਮੱਤ ਦੀ ਕਮਾਨ ਕੱਸੀ ਹੋਈ ਹੈ। ਤ੍ਰਿਸ਼ਨਾ ਤੀਰ ਰਹੇ ਘਟ ਭੀਤਰ, ਇਉ ਗੜ ਲਿਓ ਨ ਜਾਈ। ਤ੍ਰਿਸ਼ਨਾ ਦੇ ਤੀਰ ਅੰਦਰ ਹੀ ਅੰਦਰ ਕੱਸੇ ਹੋਏ ਹਨ, ਅਜਿਹਾ ਕਿਲ੍ਹਾ ਮੈਥੋਂ ਜਿੱਤਿਆ ਨਹੀਂ ਜਾ ਸਕਦਾ। ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ। ਪਰ ਜਦੋਂ ਮੈਂ ਪ੍ਰਭੂ ਚਰਨਾਂ ਦੇ ਪ੍ਰੇਮ ਦਾ ਪਲੀਤਾ ਲਾਇਆ, ਪ੍ਰਭੂ ਚਰਨਾਂ ਵਿੱਚ ਜੁੜੀ ਸੁਰਤ ਨੂੰ ਹਵਾਈ ਬਣਾਇਆ, ਗੁਰੂ ਦੇ ਬਖਸ਼ੇ ਗਿਆਨ ਦਾ ਗੋਲਾ ਚਲਾਇਆ। ਬ੍ਰਹਮ ਅਗਨ ਸਹਜੇ ਪਰਜਾਲੀ, ਏਕੈ ਚੋਟ ਸਿਝਾਇਆ।
ਸਹਿਜ ਅਵਸਥਾ ਵਿੱਚ ਅੱਪੜ ਕੇ ਅੰਦਰ ਰੱਬੀ ਜੋਤ ਜਗਾਈ ਤਾਂ ਇੱਕੋ ਹੀ ਸੱਟ ਨਾਲ ਕਾਮਯਾਬੀ ਹੋ ਗਈ। ਸਤ ਸੰਤੋਖ ਲੈ ਲਰਣੇ ਲਾਗਾ, ਤੋਰੇ ਦੁਇ ਦਰਵਾਜਾ। ਸਤ ਤੇ ਸੰਤੋਖ ਲੈ ਕੇ ਮੈਂ ਉਸ ਫੌਜ ਦੇ ਟਾਕਰੇ ਤੇ ਲੜਨ ਲੱਗ ਪਿਆ। ਦੋਵੇਂ ਦਰਵਾਜ਼ੇ ਮੈਂ ਭੰਨ ਲਏ। ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕਰਿਓ ਗੜ੍ਹ ਕੋ ਰਾਜਾ। ਸਤਿਗੁਰੂ ਦੀ ਸੰਗਤ ਦੀ ਮਿਹਰ ਨਾਲ ਮੈਂ ਕਿਲੇ ਦਾ ਆਕੀ ਰਾਜਾ ਫੜ ਲਿਆ। ਮਨ ਸੀ ਨਾ, ਫੜ ਲਿਆ ਉਹ। ਜਿਹੜਾ ਵਿਸ਼ੇ ਵਿਕਾਰਾਂ ਵਾਲਾ ਸੀ, ਗੁਰੂ ਵਾਲਾ ਬਣ ਗਿਆ ਹੁਣ। ਭਗਵਤ ਭੀਰ ਸਕਤ ਸਿਮਰਨ ਕੀ ਕਟੀ ਕਾਲ ਭੈ ਫਾਸੀ। ਸੰਤ ਸੰਗ ਤੇ ਸਿਮਰਨ ਦੇ ਬਲ ਨਾਲ ਮੈਂ ਕਾਲ ਦੀ ਫਾਹੀ, ਦੁਨੀਆ ਦੇ ਡਰਾਂ ਦੀ ਫਾਹੀ ਵੱਢ ਲਈ ਹੈ। ਦਾਸ ਕਬੀਰ ਚੜ੍ਹਿਓ ਗੜ੍ਹ ਉੱਪਰ, ਰਾਜ ਲਿਓ ਅਬਿਨਾਸ਼ੀ। ਪ੍ਰਭੂ ਦਾ ਦਾਸ ਕਬੀਰ ਹੁਣ ਕਿਲੇ ਦੇ ਉੱਪਰ ਚੜ੍ਹ ਬੈਠਾ ਹੈ, ਸਰੀਰ ਨੂੰ ਵਸ ਕਰ ਚੁੱਕਿਆ ਹੈ ਤੇ ਕਦੇ ਨਾ ਨਾਸ ਹੋਣ ਵਾਲੀ ਆਪਣੀ ਆਤਮਿਕ ਬਾਦਸ਼ਾਹੀ ਲੈ ਚੁੱਕਾ ਹੈ।